ਫਰੀਜ਼ ਕੀਤੀਆਂ ਨੇ ਕਿੰਨਾ ਦੀ ਤੇ?
ਅੱਜ ਜੀ ਇੰਟਰਨੈਸ਼ਨਲ ਡਰੱਗ ਡੇ ਹੈਗਾ ਤੇ ਉਹਦੇ 'ਚ ਸਾਰੇ ਪ- ਪੰਜਾਬ ਦੇ ਵਿੱਚ ਅ, ਚ- ਅ, ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਤੇ ਸੀਐਮ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਸਾਡੇ ਸਾਰੇ ਜਿਹੜੇ ਪੰਜਾਬ 'ਚ ਡਰੱਗ ਡਿਸਪੋਜ਼ਲ ਚੱਲ ਰਹੀ ਹੈ, ਜਿਹੜੇ ਕੇਸ ਜਿਹੜੇ ਕੋਈ ਡਿਸਾਈਡ ਹੋ ਗਏ ਜਾਂ ਜੁਡੀਸ਼ੀਅਲ ਆਰਡਰ ਲੈ ਕੇ, ਤੇ ਤਰਤਾਲੀ ਦੇ ਕਰੀਬ ਮੁਕੱਦਮਿਆਂ 'ਚ ਅਸੀਂ ਵੀ ਜਾ ਕੇ ਅੱਜ ਖੰਨਾ ਪੇਪਰ ਮਿਲ 'ਚ ਉੱਥੇ ਇਹਨਾਂ ਨੂੰ ਡਿਸਟਰੋਏ ਕਰਕੇ ਆਏ ਹਾਂ। ਤੇ ਉਸ ਤੋਂ ਬਾਅਦ ਸਾਡੇ ਕੋਲ ਦੋ ਆਰਡਰ ਫਰੀਜ਼ਿੰਗ ਪ੍ਰਾਪਰਟੀ ਦੇ ਆਏ ਹੋਏ ਸੀ, ਜਿਸ 'ਚ ਇੱਕ ਤੇ ਮੈਂ ਖੁਦ ਕੰਗ ਪਿੰਡ ਜਾ ਕੇ ਗੁਰਬਿੰਦਰ ਸਿੰਘ ਤੇ ਉਹਦੀ ਪਤਨੀ ਦੇ ਨਾਂ ਤੇ ਪ੍ਰਾਪਰਟੀ ਸੀ ਤੀਹ ਲੱਖ ਦੇ ਕਰੀਬ, ਜਿਹਦੇ 'ਚ ਇੱਕ ਮੋਟਰਸਾਈਕਲ, ਇੱਕ ਕਾਰ ਤੇ ਇੱਕ ਘਰ ਹੈਗਾ ਉਹਨਾਂ ਦਾ, ਉੱਥੇ ਖੁਦ ਪੇਸਟ ਕਰਕੇ ਆਇਆ। ਤੇ ਇਸ ਸਿਮਿਲਰਲੀ ਇੱਕ ਝਬਾਲ ਦਾ ਸੀਗਾ, ਜਿਹਦੇ 'ਚ ਅਠਾਨਵੇਂ ਲੱਖ ਦੇ ਕਰੀਬ ਪ੍ਰਾਪਰਟੀ ਸੀਗੀ, ਉੱਥੇ ਵੀ ਉਹ ਅ, ਸਾਡੇ ਡੀਐਸਪੀ ਸਾਹਿਬ ਨੇ ਜਾ ਕੇ ਪੇਸਟ ਕੀਤਾ। ਤੇ ਹੁਣ ਤੱਕ ਜਿਹੜਾ ਜ਼ਿਲ੍ਹੇ ਤਰਨਤਾਰਨ 'ਚ ਅਸੀਂ ਇੱਕ ਸੌ ਚੁਤਾਲੀ ਕਰੋੜ ਰੁਪਏ ਦੀ ਪ੍ਰਾਪਰਟੀ ਵੱਖ-ਵੱਖ ਕੇਸਾਂ 'ਚ ਜਿਹੜੀ ਹੈ ਕਨਫਰਮ ਕੰਪੀਟੈਂਟ ਅਥਾਰਟੀ ਤੋਂ ਕਨਫਰਮ ਆਰਡਰ ਲੈ ਕੇ ਫਰੀਜ਼ ਕਰ ਚੁੱਕੇ ਹਾਂ।
ਸਰ ਸਰ ਇਹ ਏ ਕੈਟਾਗਰੀ ਦੇ ਸਮਗਲਰ ਸੀ ਜਿਨ੍ਹਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਹੈ?
ਇਹਦੇ 'ਚ ਏ ਕੈਟੇਗਰੀ ਜਾਂ ਬੀ ਕੈਟੇਗਰੀ ਨਹੀਂ ਜੀ। ਇਹਦੇ 'ਚ ਇਹ ਹੈਗਾ ਕਿ ਜਿਹਦੇ ਕੋਲ ਕਮਰਸ਼ੀਅਲ ਕੁਆਂਟੀਟੀ ਰਿਕਵਰ ਹੋ ਗਈ, ਦੋ ਢਾਈ ਸੌ ਗ੍ਰਾਮ ਤੋਂ ਉੱਤੇ ਕਿਸੇ ਕੋਲ ਰਿਕਵਰੀ ਹੁੰਦੀ ਹੈ, ਉਹਦੀ ਪ੍ਰਾਪਰਟੀ ਦੀ ਘੋਖ ਕਰਕੇ ਤਾਂ ਉਹਦਾ ਕੇਸ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨੂੰ ਭੇਜ ਦਿੰਦੇ ਹਾਂ। ਉੱਥੋਂ ਜਦੋਂ ਕ- ਸਾਨੂੰ ਕਨਫਰਮਿੰਗ ਆਰਡਰ ਆ ਜਾਂਦੇ ਆ, ਉਸ ਤੋਂ ਬਾਅਦ ਅਸੀਂ ਉਹਨਾਂ ਦੇ ਘਰ ਦੇ ਬਾਹਰ ਪੇਸ਼ ਕਰ ਦਿੰਦੇ ਹਾਂ। ਨਾ ਤਾਂ ਉਹ ਪ੍ਰਾਪਰਟੀ ਵੇਚ ਸਕਦਾ, ਨਾ ਕਿਸੇ ਨੂੰ ਟਰਾਂਸਫਰ ਕਰ ਸਕਦਾ, ਔਰ ਉਹ ਕਿ ਉਹਦੀ ਪ੍ਰਾਪਰਟੀ ਜਿਹੜੀ ਹੈ ਕਿਸੇ ਕੰਮ ਦੀ ਨਹੀਂ ਰਹਿੰਦੀ।
ਸਰ, ਜਿਹੜਾ ਡਿਸਪੋਜ਼ ਆਫ ਕੀਤੇ ਜਿਹਨੇ ਅ, ਜਿਹੜਾ ਡਰੱਗ, ਉਹ ਕਿੰਨੀ ਸੀ, ਕੁਆਂਟੀਟੀ ਕਿੰਨੀ ਸੀ ਆਪਣੇ ਡਿਸਟ੍ਰਿਕਟ?
ਕੁਆਂਟੀਟੀ ਤਰਤਾਲੀ ਕੇਸ ਸੀਗੇ ਜੀ। ਉਹਦੇ 'ਚ ਹਜੇ ਤੱਕ ਅਸੀਂ ਵੈਸੇ ਫਿਗਰ ਨਹੀਂ ਕੱਢੀ ਵੀ ਕਿੰਨੇ ਕਿੱਲੋ ਕੀ ਸੀਗਾ, ਬਟ ਤਰਤਾਲੀ ਟੋਟਲ ਕੇਸ ਸੀਗੇ। ਉਸ ਤੋਂ ਪਹਿਲੇ ਅਸੀਂ ਛੇ ਤਰੀਕ ਨੂੰ ਕੀਤੀ ਸੀ। ਵੀਹ ਦਿਨਾਂ ਬਾਅਦ ਜਿੰਨੇ ਕੁ ਅਸੀਂ ਆਰਡਰ ਲੈ ਸਕੇ ਉਹ ਅਸੀਂ ਲੈ ਲਏ, ਤਾਂ ਜੇ ਹੋਰ ਵੀ ਜਿਹੜੇ ਅਸੀਂ ਆਰਡਰ ਜਲਦੀ ਲੈ ਕੇ ਕਰਾਂਗੇ ਤੇ ਉੱਨੀ ਦੇ ਕਰੀਬ ਸਾਡੇ ਜਿਹੜੇ ਹੋਰ ਪ੍ਰਾਪਰਟੀ ਦੇ ਕੇਸਿਸ ਪਾਈਪਲਾਈਨ 'ਚ ਹੈਗੇ, ਜਿਹੜੇ ਉੱਥੇ ਪੈਂਡਿੰਗ ਪਏ ਕੰਪੀਟੈਂਟ ਅਥਾਰਟੀ, ਉਹਦੇ ਵੀ ਜਲਦ ਫਰੀਜ਼ਿੰਗ ਆਰਡਰ ਆ ਜਾਣਗੇ।